ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੀ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੀ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੀ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ? ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਇਆ ਜੀ ਪੰਚਾਇਤ ਸਮਿਤੀ
ਕਈ ਸਨੇ ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ? ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਇਆ ਜੀ ਪੰਚਾਇਤ ਸਮਿਤੀ
ਕਈ ਸਨੇ ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ? ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਇਆ ਜੀ ਪੰਚਾਇਤ ਸਮਿਤੀ?
ਕਈ ਸਨੇ ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ?
ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਉਹ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ?
ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ ਦੇ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ?
ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ ਨਿਸ਼ਾਨ ਗਲਤ ਆ ਗਿਆ।
ਲਓ ਜੀ, ਕੋਈ ਨਹੀਂ, ਇਹ ਨਾ ਗਲਤ ਪੇਪਰ ਥੋੜਾ ਜਿਹਾ।
ਅਮਨ ਜੀ, ਉਹ ਐਲੀਗੇਸ਼ਨ ਹੀ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ ਸਾਰਾ ਕੁਝ।
ਨਹੀਂ ਸਰ, ਮੈਂ ਕੀ ਕਰਨਾ ਵਾ, ਪਿੱਛੋਂ ਜਿੱਥੋਂ ਵੀ ਸਾਡੀ ਪ੍ਰੂਫ ਰੀਡਿੰਗ ਹੋਈ ਆ, ਜਿਹੜੀ ਵੀ ਪ੍ਰੂਫ ਰੀਡਿੰਗ ਹੋਈ ਤੇ ਮੇਰੇ ਸਾਈਨ ਹੋਏ ਆ। ਇਹੋ ਜੀ ਅਸੀਂ ਕੋਈ ਵੀ ਐਲੀਗੇਸ਼ਨ ਜਿਹੜਾ ਵਾ, ਅਸੀਂ ਉਸ ਵੇਲੇ ਵਾਪਸ ਲੈ ਰਹੇ ਚਾਰ ਬੂਥਾਂ ਦੇ। ਅਸੀਂ ਦੁਬਾਰਾ ਇਲੈਕਸ਼ਨ ਜਿਹੜਾ ਵਾ ਕਰਾਵਾਂਗੇ।
ਕਿਹੜੇ ਕਿਹੜੇ ਬੂਥ ਤੋਂ ਹੁਣ ਇਲੈਕਸ਼ਨ ਕੈਂਸਲ ਹੋਏ ਜੀ ਪੰਚਾਇਤ ਸਮਿਤੀ?
ਕੈਂਸਲ ਨਹੀਂ, ਸਾਡੀ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੁੱਕੀ ਹੈ। ਜੇ ਕਲੈਰੀਕਲ ਮਿਸਟੇਕ ਹੋਈ ਆ ਪਿੱਛੋਂ, ਜਿਹੜੇ ਵੀ ਅਸੀਂ ਪ੍ਰੂਫ ਰੀਡਿੰਗ ਕਰਕੇ ਜਾਂ ਅਸੀਂ ਚੰਡੀਗੜ੍ਹ ਭੇਜੀ ਸੀ, ਉਹ ਬਿਲਕੁਲ ਕਰੈਕਟ ਸੀ। ਠੀਕ ਆ, ਤੇ ਪ੍ਰੂਫ ਰੀਡਿੰਗ ਬਿਲਕੁਲ ਕਰੈਕਟ ਆ। ਪਰ ਇਹ ਜਿਹੜੇ ਬੈਲਟ ਪੇਪਰ ਉੱਤੇ ਜੇ ਗਲਤ ਨਾਮ ਛਪ ਗਏ ਆ ਵਾ, ਤੇ ਅਸੀਂ ਇਸ ਨੂੰ ਵੇਖਾਂਗੇ, ਅਸੀਂ ਕਿੱਥੋਂ ਇਹ ਜਿਹੜੀ ਆ ਚੀਜ਼, ਕਿੱਥੇ ਗਲਤੀ ਹੋਈ ਆ, ਪਿੱਛੇ ਚੰਡੀਗੜ੍ਹ ਗਲਤੀ ਹੋਈ ਆ, ਕਿਹੜੀ ਜਗ੍ਹਾ ਤੇ ਗਲਤੀ ਹੋਈ ਆ, ਤੇ ਉਸ ਜਗ੍ਹਾ ਤੇ ਅਸੀਂ ਉਸ ਨੂੰ ਜਿਹੜਾ ਕੈਪਚਰ ਕਰਾਂਗੇ ਤੇ ਅਸੀਂ ਬਿਲਕੁਲ ਜਿਹੜਾ ਸਹੀ ਪ੍ਰਿੰਟਿੰਗ ਪ੍ਰੈਸ, ਸਿਰਫ ਦੋ ਉਮੀਦਵਾਰ ਖੜੇ ਆ।
ਉਹ ਚੱਕਰ ਕੀ ਚੱਲਣ ਡਿਆ? ਚੱਕਰ।